ਫੜ ਲੈ, ਫੜ ਕੇ ਦਿਖਾ ਦੇ।
ਅੱਗੇ ਵਾਂਗੂ ਬਈ ਹਨਾ, ਜਿਵੇਂ ਪੁਰਾਣੇ ਖੁੱਡੇ ਦੇ ਇੱਥੇ ਟਾਕੀਆਂ ਉੱਚੀਆਂ ਲਾਈਆਂ ਹੋਈਆਂ, ਉਵੇਂ ਬਾਹਲਾ ਸੌਖਾ ਚੱਲਣਾ।
ਪਿਓਰ ਮੀਰਾ।
ਸਿੱਧਾ ਹੀ ਖੜਾ ਬੰਦਾ ਵੜ ਜਾਂਦਾ।
ਇਹ ਆ ਬਈ ਲਾਲ ਗੁੰਮਟੀ ਵਾਲੀ ਬਰੀਡ, ਜਿਹਨੂੰ ਅਗਲਾ ਰਾਜਨ ਵਾਲੇ ਵੀ ਕਹਿੰਦਾ, ਹੋਰ ਵੀ ਕਹਿੰਦਾ। ਪੁਰਾਣੇ ਕਬੂਤਰ ਨੇ,
ਵੱਡਾ ਕਬੂਤਰ ਤਾਂ ਵੱਡਾ।
ਵੀਹ ਵੀਹ ਤੀਹ ਤੀਹ ਸਾਲ ਪੁਰਾਣੀਆਂ ਬਰੀਡਾਂ, ਪੰਜਾਹ ਪੰਜਾਹ ਸਾਲ ਪੁਰਾਣੀਆਂ ਬਰੀਡਾਂ। ਜਿਹੜੇ ਉਸਤਾਦ ਲੋਕ ਨੇ ਬਾਈ ਜਾਣਦੇ ਨੇ ਲਾਲ ਗੁੰਮਟੀ ਨੂੰ। ਲੰਡਾ ਛੱਡਿਆ ਸੀ, ਉੱਨੀ ਬਾਜ਼ੀਆਂ ਲਗਾਤਾਰ ਜਿੱਤਿਆ ਸੀ ਉਹ, ਅਠਾਰਾਂ ਬਾਜ਼ੀਆਂ, ਇੱਕ ਹਾਰ ਗਿਆ ਸੀ। ਉਹ ਵੀ ਉਹ ਉਹਨੂੰ ਐਂ ਸੀ ਮੇਰਾ ਕਬੂਤਰ ਨਾ ਘੁਮਾ 'ਚ ਜੇ, ਆਪ ਹੀ ਬਹਾ ਲਿਆ ਸੀ ਉਹਨੇ। ਦੇਖ ਲਓ ਤੁਸੀਂ ਵੀ ਐਂ ਤਿਉ ਕਰਕੇ ਕਹਿੰਦਾ ਮੈਨੂੰ ਤਿਉ ਇੰਨਾ ਕਬੂਤਰਾਂ ਨਾਲ ਪਿਆਰ ਕਰਦੇ ਸੀ ਪੁਰਾਣੇ ਖਿਡਾਰੀ। ਇੱਥੇ ਆ ਕੇ ਪਤਾ ਲੱਗੀਆਂ ਗੱਲਾਂ ਵੀ ਆਹ ਗੱਲ ਕਰਕੇ ਬਹਾ ਲਿਆ ਸੀ ਉਹ ਲੰਡਾ ਵੀ ਮੇਰਾ ਕਬੂਤਰ ਕੋਈ ਚੱਕ ਕੇ ਲੈ ਜੂ ਯਾਰ, ਕਿਉਂਕਿ ਕਬੂਤਰ ਉਦੋਂ ਸਾਰੇ ਵੀਹਾਂ ਹੀ ਪੈ ਗਏ ਸੀ, ਜਿੱਤ ਹਾਰ 'ਤੇ ਗੱਲ ਖੜ੍ਹੀ ਸੀ। ਬਾਈ ਕਹਿੰਦਾ ਮੈਂ ਤਾਂ ਬਹਾ ਲਿਆ ਵੀ ਮੈਂ ਤਾਂ ਬਾਜੀ ਹਾਰੀ ਮੰਨਦਾ, ਕੋਈ ਗੱਲ ਨਹੀਂ, ਮੇਰਾ ਕਬੂਤਰ ਕੋਈ ਲੈ ਜੂ। ਨਹੀਂ, ਲਾਲ ਗੁੰਮਟੀ ਜੀ ਆਹ ਉਹਦੇ ਵਾਲੀ ਬਰੀਡ ਆ ਬਾਈ ਕੋਲੇ ਪੁਰਾਣੀ ਸਾਰੀ। ਬਾਈ ਕਹਿੰਦਾ ਛੇ ਛੇ ਸੱਤ ਸੱਤ ਬਦਾਮਾਂ 'ਤੇ ਇਹ ਸਾਂਭਦੇ ਆ ਅਤੇ ਜਾਣ ਲੱਗੇ ਨੂੰ ਵੀ ਕਈ ਵਾਰੀ ਦੋ ਦੋ ਤਿੰਨ ਤਿੰਨ ਬਦਾਮ ਦੇ ਦਿੰਦੇ ਆ ਜੀ। ਲਾ ਲਓ ਹਿਸਾਬ ਵੀ ਕਿੱਥੇ ਜਾ ਕੇ ਗੱਲ ਖੜ੍ਹੀ ਆ। ਛੇ ਸੱਤ ਬਦਾਮਾਂ 'ਤੇ ਕਬੂਤਰ ਸਾਂਭਣਾ ਅਤੇ ਫਿਰ ਉਹਨੂੰ ਜਾਣ ਲੱਗੇ ਨੂੰ ਵੀ ਦੋ ਤਿੰਨ ਬਦਾਮ ਦੇ ਦੇਣੇ ਅਤੇ ਰਾਤ ਨੂੰ ਉੱਤੇ ਰਹਿ ਜਾਂਦੇ। ਬਾਈ ਕਹਿੰਦਾ ਸਾਂਭੇ ਹੋਏ ਕਬੂਤਰ ਦੇਖ ਲਓ ਤੁਸੀਂ ਲੋ ਦੀਆਂ ਬਾਜ਼ੀਆਂ 'ਚ ਵੀ। ਬਾਈ ਥੋੜ੍ਹਾ ਜਿਹਾ ਟਾਈਮ ਕਬੂਤਰ ਬਾਈ ਦੇ ਪਿੱਛੇ ਹਟ ਗਿਆ ਸੀ ਅਤੇ ਪਰ ਪੁਰਾਣੇ ਖਿਡਾਰੀ ਜਾਣਦੇ ਆ ਵੀ ਡਾਕਟਰ ਬਲਕਾਰ ਗੁੰਮਟੀ ਦਾ ਕੀ ਨਾਂ ਸੀ, ਕੀ ਰੁਤਬਾ ਸੀ, ਕਿੰਨੀਆਂ ਕੁ ਬਾਜ਼ੀਆਂ ਛੱਡੀਆਂ, ਕਿੰਨੀਆਂ ਕੁ ਜਿੱਤੀਆਂ। ਬਹੁਤ ਬੰਦਿਆਂ ਨੂੰ ਵਖਤ ਪਾਈ ਰੱਖਿਆ ਬਾਈ ਨੇ ਬਹੁਤ, ਵੀ ਜਿੱਥੇ ਛੱਡ ਦਿੰਦਾ ਸੀ ਐਂ ਹੁੰਦਾ ਸੀ ਵੀ ਆ ਗਿਆ ਯਾਰ, ਹੁਣ ਇਹਨੇ ਕੀ ਦੇਣਾ ਕਿਸੇ ਨੂੰ। ਅਤੇ ਉਡਾਣ ਵੀ ਇੰਨੀ ਹੁੰਦੀ ਸੀ ਵੀ ਉੱਤੇ ਰਹਿ ਜਾਂਦੇ ਸੀ ਰਾਤ ਨੂੰ ਕਬੂਤਰ। ਕਮਾਲ ਦੀ ਗੱਲ ਤਾਂ ਇਹ ਸੀ ਸਭ ਤੋਂ ਵੱਡੀ, ਐਂ ਨਹੀਂ ਵੀ ਦਾਬੂ ਜਿਹੇ ਹੋਏ ਫਿਰਦੇ ਆ, ਬੰਦਾ ਸਾਂਝੀ ਵੀ ਫੇਰ ਹੀ ਖੜੂ ਜੇ ਕਬੂਤਰ ਮਾੜਾ ਹੋਊ। ਮਾੜਾ ਹੁੰਦਾ ਹੀ ਨਹੀਂ ਸੀ ਬਾਈ, ਸਾਂਝੀ ਨਹੀਂ ਕਰਦਾ ਸੀ। ਕੀ ਕਹਿਣਾ ਕਿਸੇ ਨਾਲ ਯਾਰ ਮਿੱਤਰ ਨੂੰ ਕਰ ਲੈਂਦਾ ਹੋਵੇ, ਪਰ ਨਹੀਂ ਨਹੀਂ ਬਾਈ ਕਹਿੰਦਾ ਆਪਾਂ ਕਦੇ ਕਰਦੇ ਸੀ ਵੀ ਸਿੰਘ ਹੀ ਫਸਦੇ ਸੀ ਸਾਡੇ ਤਾਂ ਜਦੋਂ ਫਸਦੇ ਸੀ ਵੀ ਆਪਣਾ ਤਾਂ ਉੱਡਦਾ ਹੀ ਉੱਡਦਾ ਹੁੰਦਾ ਸੀ, ਹੱਥ ਮਾਰ ਦਿੰਦੇ ਵੀ ਸਾਡੇ ਤਾਂ ਇੰਨਾ ਟਾਈਮ ਉੱਡਣਾ ਹੀ ਉੱਡਣਾ। ਬਹੁਤ ਚੰਗੇ ਕਬੂਤਰ ਨੇ, ਨਜਾਇਜ਼ ਹੀ ਚੰਗੇ ਕਬੂਤਰ। ਮੈਂ ਕਹਿੰਦਾ ਯਾਰ ਪੁਰਾਣੇ ਕਬੂਤਰਾਂ ਦੇ ਕੱਦ ਕਾਠ ਹੀ ਬਾਹਲੇ ਡਬਲ ਆ, ਲੈ ਰਲਦੇ ਨਹੀਂ ਕਬੂਤਰ ਕਬੂਤਰਾਂ ਨਾਲ। ਤੁਸੀਂ ਬੈੱਡ ਦੇਖੋ ਕਿੱਡੇ ਕਿੱਡੇ ਆ, ਫੁੱਟ ਫੁੱਟ ਦੇ ਕਬੂਤਰ ਨੇ, ਐ ਪੂਰੇ ਬ ਬੰਦ ਬਾਡੀਆਂ ਕਬੂਤਰ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਅੱਜ ਮੌਕਾ ਮਿਲਿਆ ਕਬੂਤਰ ਦਿਖਾਉਣ ਦਾ ਅਤੇ ਇੰਟਰਵਿਊ ਵੀ ਆਪਾਂ ਜ਼ਰੂਰ ਕਰਾਂਗੇ। ਕਬੂਤਰ ਮੈਂ ਕਿਹਾ ਚੱਲ ਦਿਖਾ ਦਈਏ, ਸਾਰੇ ਭਰਾਵਾਂ ਨੂੰ ਸ਼ੌਂਕ ਕਰਾ ਦਈਏ। ਅਤੇ ਬਹੁਤ ਪਿਆਰੇ ਕਬੂਤਰ ਆ ਬਾਈ, ਨਜ਼ਾਰਾ ਆ ਗਿਆ ਵੀਡੀਓ ਬਣਾ ਕੇ।